ਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਪਿਆਰ ਭਰੀ। ਤੇ ਚੱਲਦੇ ਆ ਕੰਮ ਵੀਰੋ ਬਹੁਤ ਵਧੀਆ, ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ ਤੁਹਾਡੇ ਆਪਣੇ ਮਨਪਸੰਦ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈਆਂ 'ਚ ਹੋਣ ਜੀ ਬਰਕਤਾਂ। ਤੇ ਲੋ ਜੀ, ਚੱਲ ਰਿਹਾ ਕੰਮ ਤੇ ਖੇਤਾਂ ਵਿੱਚ ਪੁੱਜੇ ਵੇ ਆਪਾਂ ਆਪਣੇ ਪਾਰ ਵਾਲੇ ਖੇਤ ਆ ਜਿਹੜੇ ਤੁਹਾਨੂੰ ਪਤਾ ਪਿੰਡ ਦੇ ਨਾਲ ਵੀ ਜ਼ਮੀਨ ਹੈ, ਤੇ ਜਿਹੜੀ ਪਿੰਡ ਤੋਂ ਡੇਢ ਕੁ ਕਿਲੋਮੀਟਰ ਨੂੰ ਅਸੀਂ ਪਾਰ ਵਾਲੇ ਖੇਤ ਕਹਿ ਦਿੰਦੇ, ਕਿਉਂਕਿ ਗੱਭੇ ਨੂੰ ਇੱਕ ਸੂਆ ਲੰਘਦਾ ਹੁੰਦਾ ਤਾ ਕਿਸੇ ਟਾਈਮ ਦੇਖਿਆ ਵਾ। ਹੁਣ ਹੌਲੀ ਹੌਲੀ ਉਹ ਜਿਹੜਾ ਸੂਆ ਖਤਮ ਹੋ ਚੁੱਕਿਆ। ਚਲੋ ਪਾਣੀ ਨੇ ਆਲੇ ਦੁਆਲੇ ਨੂੰ ਰਾਹ ਬਣਾ ਲਿਆ ਵੀ ਕੁਛ ਕੁ ਪਈਆਂ ਉੱਚੀਆਂ ਹੋ ਗਈਆਂ, ਤਾਂ ਕਰਕੇ ਇਹਦਾ ਅਸੀਂ ਸੂਏ ਪਾਰ ਵਾਲੇ ਖੇਤ ਕਹਿੰਦੇ ਇਹਨੂੰ। ਪਹਿਲਾਂ ਤਾਂ ਹੀ ਅੱਲ ਚੱਲਦੀ ਹੈ ਤਾਂ ਇੱਕਣਾ ਹੁਣ ਚੱਲਦੀ ਰਹਿਣੀ। ਤੇ ਬਾਕੀ ਜੀਰੀ ਹੈ ਜੀ ਜਿਹੜੀ ਮਾਰਦੀ ਛਾਲਾਂ, ਬਹੁਤ ਵਧੀਆ ਫਸਲ ਖੜੀ ਹੈ। ਤੇ ਬਾਕੀ ਤੁਹਾਨੂੰ ਹੁਣ ਪਿਛਲੇ ਕੈਮਰੇ ਨਾਲ ਵੀ ਦਿਖਾ ਦਿੰਦਾ ਵੀ ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਲਓ ਜੀ, ਆਹ ਖੜੀ ਆਪਣੀ ਜੀਰੀ, ਇੱਕ ਨੰਬਰ ਫਸਲ ਆ ਬਾਈ, ਚਾਰਾਂ ਸਾਈਡ ਹਰਿਆਈ ਖੇਤਾਂ ਦੇ। ਇੱਧਰ ਬਾਈ ਰਾਜੂ ਬਾਈ ਵਾਲਾ ਖੇਤ ਆ ਗਿਆ ਵੀ ਬਾਜਰਾ ਖੜਾ ਹੇਠਾਂ ਹੀ, ਬਾਜਰਾ ਕੁਛ ਅੱਗੇ ਪਿੱਛੇ ਲੱਗੀਆਂ ਹੋਈਆਂ। ਬਾਕੀ ਬਾਈ ਆਲੇ ਦੁਆਲੇ ਬੂਟੇ ਆ ਖੇਤ ਤੇ ਆਪਣੇ, ਇੱਧਰ ਵੀ ਬੂਟੇ ਇਹ ਖੇਤ ਤੇ ਇੱਧਰ ਵੀ ਬੂਟੇ, ਉਹ ਥੋੜਾ ਜਿਹਾ ਇੱਕ ਕਿੱਲਾ ਥੱਲੇ ਲੱਗਿਆ ਵਾ ਤੇ ਉੱਧਰ ਵੀ ਬੂਟੇ। ਸੋ ਬੂਟਿਆਂ ਦਾ ਏਰੀਆ ਚਾਰਾਂ ਸਾਈਡ। ਲੋ ਬਾਈ, ਪਾਣੀ ਵੀ ਥੋੜਾ ਜਿਹਾ ਬਾਈ ਘੱਟ ਹੈ ਵੀ ਘੰਟਾ ਕੁ ਇੱਕ ਮੋਟਰ ਹੈ ਜਿਹੜੀ ਆਪਾਂ ਨੇ ਉਰੇ ਹੁਣ ਚਲਾ ਵੀ ਦੇਣੀ। ਸੋ ਓਸ ਵੀ ਹੈ ਜਿਹੜੀ ਬਹੁਤ ਪੈਂਦੀ ਆ, ਦੇਖੋ ਕਿਕਣਾ ਓਸ ਪਈ ਵੀ ਹੈ, ਧੁੰਦ ਜੀ ਤਰ੍ਹਾਂ ਪਈ ਜਾਂਦੀ ਹੈ ਬਾਈ। ਉਸ 'ਚ ਵੀ ਤੁਰਨਾ ਚੰਗੀ ਗੱਲ ਆ, ਦੇਖੋ ਸਾਜਰੇ ਸਾਜਰੇ ਉਸ 'ਚ ਤੁਰਨਾ ਇਹ ਵੀ ਇੱਕ ਚੰਗੀ ਗੱਲ ਹੈ। ਹਾਂ ਬਾਈ, ਬਣ ਗਈ ਗੱਲ। ਮੀਂਹ ਪੈਣ ਕਰਕੇ ਪਹੀ ਦਾ ਵੀ ਥੋੜਾ ਜਿਹਾ ਬੁਰਾ ਹਾਲ ਤਾ, ਕਿਉਂਕਿ ਦੋ ਦਿਨ ਲਗਾਤਾਰ ਮੀਂਹ ਇੱਕਣਾ ਪਿਆ ਵੀ ਥੋੜਾ ਥੋੜਾ ਪਈ ਗਿਆ, ਸੋ ਧਰਤੀ ਉਗਲ ਗਈ ਤੀ। ਚਲੋ ਆ ਜਾਣਾ ਹੁਣ ਲੋਟ ਇਹਨੇ, ਕੱਲ ਤੇ ਲੱਗ ਗਈ ਸੁੱਕਣ। ਤੇ ਆ ਬਾਈ ਲੇਟ ਲੱਗੇ ਵੇ ਜੀਰੀ ਆ ਆਪਣੀ ਅਗੇਤੀ, ਇੰਨਾ ਫਰਕ ਪੈ ਜਾਂਦਾ। ਸੋ ਬਾਕੀ ਚਲੋ ਮੋਟਰ ਵੀ ਦਿੰਦੇ ਆ ਚਲਾ ਇੱਧਰ ਨੂੰ ਵੀ ਬਾਈ ਪਹੀ ਦਾ ਜਿਹੜਾ ਵੀ ਜਿੱਥੇ ਜਿੱਥੇ। ਚਲੋ ਹੁਣ ਅੱਜ ਦੀ ਧੁੱਪ ਪੈ ਗਈ, ਜਿੱਕਣਾ ਸੂਰਜ ਨਿਕਲ ਚੁੱਕਿਆ ਦੇਖੋ, ਜਿੱਕਣਾ ਅੱਜ ਧੁੱਪ ਪੈ ਗਈ ਬੈਕਣਾ ਹੀ ਸੁੱਕੀ ਜਾਣਾ ਇਹਨੇ, ਠੀਕ ਹੈ ਜੀ। ਤੇ ਬਾਈ ਇੱਧਰ ਨੇਤਰ ਬਾਈ ਵਾਲਾ ਫਾਰਮ ਆ ਗਿਆ। ਲਓ ਜੀ, ਆਪਾਂ ਨੇ ਹੁਣ ਆਪਣੀ ਮੋਟਰ ਦੇਣੀ ਚਲਾ, ਇੱਕ ਘੰਟੇ ਬਾਅਦ ਆ ਕੇ ਪੂਰਾ ਬੰਦ ਕਰ ਦੇਣੀ ਜੀ। ਵੀ ਪਾਣੀ ਪਹਿਲਾਂ ਹੈਗਾ, ਚਲੋ ਥੋੜਾ ਜਿਹਾ ਪਾ ਦੇਣਾ, ਠੀਕ ਨਹੀਂ ਇੱਕ। ਲੋ ਬਾਈ, ਆ ਵੀ ਬੂਟੇ ਆ ਗਏ ਫੇਰ ਇੱਧਰ ਨੂੰ। ਆ ਬਾਈ ਬੂਟਿਆਂ ਵਾਲਾ ਏਰੀਆ ਫੇਰ ਸ਼ੁਰੂ ਹੋ ਗਿਆ। ਉਹ ਰਾਜੂ ਬਾਈ ਦੇ ਬੂਟੇ ਆ ਗਏ, ਉਹ ਨੇਤਰ ਬਾਈ ਰਾਂ ਦਾ ਆ ਗਿਆ ਬਾਈ, ਡੇਢ ਕਿੱਲਾ ਹੇਠਾਂ ਬੂਟਿਆਂ ਦਾ ਸਾਰਾ, ਠੀਕ ਨੀ। ਉਹ ਤੇ ਪਿੱਛੇ ਬੜੇ ਉਹ ਢਿੰਦੇ ਦੇ ਆ ਗਏ ਏਰੀਆ ਇੱਕ ਨਾ ਦਿਖੀ ਜਾਂਦਾ। ਚਲੋ ਹੁਣ ਆਪਾਂ ਆਪਣੀ ਇੱਕ ਗੱਲਾਂ ਮੋਟਰ ਚਲਾ ਦਈਏ ਮਾੜੀ ਜੀ ਖੇਤਾਂ ਨੂੰ। ਲਓ ਬਈ, ਜਿਹਨੇ ਅੱਗੇ ਤੇ ਆਇਆ ਕਰਨਾ ਐਨ ਬਾਈ, ਪਹਿਲਾਂ ਅਮਰੂਦ ਕੰਨੀ ਨਿਗਾਹ ਵੱਜੇ ਕਰਨੀ। ਆਹ ਦੇਖੋ ਜਿਹੜਾ ਅੱਜ ਦੇ ਪੰਦਰਾਂ ਦਿਨ ਤੱਕ ਮੋਟਰ ਪਰ ਨੂੰ ਆਊਗਾ, ਉਹ ਪਹਿਲਾਂ ਅਮਰੂਦ ਦੇਖੂਗਾ, ਪੱਕਣ ਲੱਗ ਜਾਣੇ ਵੀ। ਚਲੋ ਮੋਟਰ ਚਲਾ ਦੀ ਇੱਕ ਗੇਲਾ। ਲੋ ਜੀ, ਲੋ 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 ਬਾਈ, ਸਾਡੇ ਤਾਂ ਛੋਟੇ ਸਟਾਰਟਰ ਤੋਂ ਹੀ ਚੱਲੀ ਜਾਂਦੀਆਂ ਮੋਟਰਾਂ। ਪੰਜ ਪੈਰ ਬਾਹਰ ਨਿਕਲ ਤੋਂ ਪਹਿਲਾਂ ਪਾਣੀ ਹੈ ਜਿਹੜਾ ਉਹ ਚੱਲ ਪਿਆ ਤੇ ਪਾਣੀ ਪੀ ਕੇ ਗਿਆ ਹੋਣਾ ਬਾਈ ਪਹਿਲਾਂ ਕੋਈ ਬੱਚਾ ਭਰਿਆ ਬਾਈ ਤਾਂ। ਚਲੋ ਇੱਥੇ ਤਾਂ ਪਾਈਪ ਲਾਈਨ ਲੰਘ ਗਈ ਬਾਈ, ਸਿੱਧੀ ਆਏ ਆਪਣੇ ਖੇਤ ਨੂੰ। ਖੇਤ ਦੇ ਵਿੱਚ ਨੱਕਾ ਏ ਵੀ ਇੱਥੇ ਆਪਣਾ ਪਾਣੀ ਪਹੁੰਚ ਗਿਆ ਖੇਤ 'ਚ, ਠੀਕ ਨੀ? ਨਾਲ ਦੀ ਨਾਲ ਲੋ ਬਾਈ ਐਨ ਕੰਮ ਚੱਲੀ ਜਾਂਦੇ ਆ। ਚਲੋ ਬਾਕੀ ਮੌਸਮ ਵੀ ਜਿਹੜਾ ਥੋੜਾ ਜਿਹਾ ਬੱਦਲਵਾਈ ਹੈ, ਬਾਕੀ ਹੈ ਸਾਫ਼ ਹੈ। ਲੋਕ ਗੱਲਾਂ ਹੁਣ ਥੋੜਾ ਜਿਹਾ ਘੰਟਾ ਨਾਲੇ ਮੋਟਰ ਚੱਲ ਲੈਣੀ, ਨਾਲੇ ਧਾਨਾਂ ਦੇ ਵਿੱਚ ਥੋੜਾ ਜਿਹਾ ਘੁੰਮ ਲੈਣਾ, ਮਾੜਾ ਮੋਟਾ ਡੱਕਾ ਹੋਇਆ ਜਿਹੜਾ ਉਹ ਪੱਟ ਹੋ ਜਾਂਦਾ। ਲੋ ਜੀ, ਆਹ ਲੋ ਏਰੀਆ ਬੂਟੇ ਵਾਲਾ ਦੇਖੋ, ਤੁਹਾਨੂੰ ਕੈਮਰੇ ਰਾਹੀਂ ਉਹ ਪਤਾ ਲੱਗ ਜਾਣਾ, ਕੋਈ ਦੋ ਸਾਲ ਦਾ ਲੱਗਿਆ ਵਾ, ਕੋਈ ਜਿੱਕਣਾ ਆਹ ਸਾਲ ਦਾ ਲੱਗਿਆ ਵਾ, ਉਹ ਪਿੱਛੇ ਖੜਾ ਜਿਹੜਾ ਉਹ ਚਾਰ ਸਾਲ ਦੇ ਆ। ਇੱਕਣਾ ਲੱਗੀ ਜਾਂਦੇ ਬੂਟਿਆਂ ਦਾ, ਇੱਕਣਾ ਪਤਾ ਲੱਗੀ ਜਾਂਦਾ ਜੀ। ਹਾਂ ਲੋ ਬਾਈ, ਪਾਰ ਤੋਂ ਬਾਅਦ ਪਹੁੰਚ ਗਏ ਪਿੰਡ ਵਾਲੀ ਮੋਟਰ ਪਰ। ਵੀ ਦੇਖੋ ਕਿੰਨਾ ਵਧੀਆ ਬਾਈ ਮਾਹੌਲ, ਛਾਵਾਂ ਹੀ ਛਾਵਾਂ ਬਾਈ। ਆ ਲੋ ਐਨ। ਤੇ ਬਾਈ ਇੱਧਰ ਸੁਹਾਗਾ ਵੀ ਬਾਈ ਵਰਤ ਗਿਆ ਅੱਜ। ਬਾਕੀ ਬਾਈ ਅੰਬ ਹੁਣ ਵਿਹਲੇ ਹੋ ਗਏ ਬਾਈ, ਇੱਕੋ ਅੰਬ ਨੂੰ ਅੰਬੀਆਂ ਜਿਹੜੀਆਂ ਬਾਈ ਹਲੇ ਪੱਕਣੀਆਂ, ਇਹ ਪਤਾ ਨਹੀਂ ਕਦ ਤੱਕ ਆ, ਡੇਢ ਦੋ ਮਹੀਨੇ ਤੱਕ ਭਾਦੋਂ 'ਚ ਜਾ ਕੇ। ਫਲਿਆ ਪਿਆ ਬਾਈ ਅੰਬ ਇਹ ਸਾਰਾ ਹੀ, ਫੁੱਲ ਵਾਲਾ ਫੁੱਲ ਭਰਿਆ ਪਿਆ। ਉੱਧਰ ਬਾਈ ਵੀ ਜਾ ਰਿਹਾ। ਹਾਂ, ਤੂੰ ਬਾਨਾ ਚੱਕ ਲਿਆ ਉੱਧਰ ਨੂੰ।
ਮਹਾ ਚ ਭਰ ਗਏ ਉਹ ਨਾ ਲਾਈਟ ਗਈ ਦਿਨਾਂ ਬਾਅਦ ਆਈ ਉਹ
ਹਾਂ,
ਖਰਾਬ ਹੋਈ ਵੀ ਤੇ
ਅੱਛਾ,
ਫਿਰ ਉਹਨਾਂ ਨੂੰ ਕੰਪਲੇਂਟਾਂ ਲੈਣੀਆਂ, ਇੱਕ ਬੰਦੇ ਦੀ ਤਾਂ ਮੰਨਦੇ ਹੀ ਨਹੀਂ ਹੈਗੇ ਉਹ।
ਉਹ ਦੋ ਤਿੰਨ ਜਣਿਆਂ ਨੇ ਕੰਪਲੇਂਟ ਪਾਈ।
ਹਾਂ, ਫਿਰ ਮਲਕੀਤ ਸਿੰਘ ਕਹਿੰਦਾ ਵੀ ਕਰਨੀਆਂ ਪੈਣੀਆਂ।
ਹੂੰ ਲੈ ਧੁੱਪ 'ਚ।
ਟਾਈਮ ਕਿਹੜਾ ਹਾਲ ਕਰਦਾ।
ਹੂੰ
ਮਹਾ ਹੁਣ ਆ ਗਈ ਲਾਈਟ, ਆਹ ਰੇਂਜ ਉਹਦੇ ਚੱਲਿਆ ਹੀ ਪਾਣੀ
ਨਾ ਨਾ ਚਲਾ ਦੇ ਆਹੋ।
ਦੋ ਘੰਟੇ ਪਾਣੀ ਮੀਂਹ ਵਾਲੇ ਨੇ ਕੱਢਤਾ ਟਾਈਮ ਹੁਣ ਕਾਫੀ ਸਮਝੇ।
ਲੈ ਬਈ। ਹੂੰ ਚਲਾ ਲਾ ਚਲਾ ਲਾ, ਭਰ ਲਾ, ਮੈਂ ਕੱਲ੍ਹ ਨੂੰ ਚਲਾ ਲੂੰਗਾ।
ਆਹ ਇਹਦੀਆਂ ਲਾਗਾਂ ਵੱਢਣ ਵਾਲੀਆਂ ਭਈਆ, ਫੇਰ ਰੱਖਣਾ
ਬ ਕਰ ਦੇਣੀ ਕੱਲ੍ਹ ਨੂੰ ਵੱਢਣੀ ਆ।
ਉਹ ਫਿਰ ਜਦ ਦੂਰ ਚਲੇ ਜਾਂਦੇ ਫਿਰ ਔਖੇ ਹੁੰਦੇ।
ਹੂੰ ਲੈ ਬਾਈ, ਆਹ ਬਾਈ ਧਾਨ ਪੱਤਾ ਜਿਹਾ ਕਾਹਤੇ ਇਕੱਠਾ ਕਰਦੇ ਆ, ਦੇਖ ਦਿਖਦਾ ਨੀ ਐ।
ਇਹ ਪਹਿਲਾਂ ਤਾਂ ਹੀ ਇਹਨੂੰ ਇੱਕ ਸੌ ਦਸ ਨੂੰ ਹੈਗਾ ਇਹ, ਇਹਦਾ ਉੱਪਰ ਤੇ ਵੀ ਲਾਲ ਜਿਹਾ ਹੋ ਜਾਂਦਾ ਮੂੰਹ ਵੀ।
ਹੂੰ ਹੂੰ
ਚੱਲ ਇਹਨਾਂ ਬਿਮਾਰੀ ਬਮੂਰੀ ਦਾ ਟਿਕ ਗਈਆਂ ਹੁਣ।
ਬਿਮਾਰੀਆਂ ਟਿਕ ਗਈਆਂ।
ਜਿਹੜੀ ਵਧੀ ਵੀ ਜਿੱਥੇ ਹੈਗੀ ਆ ਉਹ ਇੱਕ ਦੋ ਕਬੂਤਰ ਕਿਤੇ ਕਿਤੇ ਹੈਗੇ ਆ ਹਲੇ ਵੀ, ਵਧੀ ਨਹੀਂ ਹੈਗੀ ਜਾਣੀ ਉਨੀ ਕੁ ਆ।
ਹੂੰ ਬਾਈ ਮੇਰੇ ਵਾਲੀ ਜੀਰੀ ਕਿਆ ਕਹਿੰਦੀ ਆ?
ਇਹ ਵਾਲੀ ਇਹ ਤਾਂ ਬਸ ਇੱਕ ਨੰਬਰ ਹੈ ਸਾਰੇ ਇਲਾਕੇ 'ਚ ਇੱਕ ਨੰਬਰ ਹੈ ਯਾਰ।
ਹੈਂ? ਲੈ ਦੇਖ ਪੰਪ ਦੰਦਾ ਹੈਂ। ਹਾਂ
ਵਧੀਆ।
ਠੀਕ ਆ, ਖੇਤ ਲਗੋਈ।
ਪਰਸੋਂ ਚੌਥੇ ਆਇਆ ਤਾ ਮੈਂ, ਜਾਂ ਚੌਥੇ ਆਇਆ ਇਹਦਾ ਵੀ ਰੰਗ ਕਾਲਾ ਤਾ ਕਿ ਇਹਨਾਂ ਨੂੰ ਤਾਂ ਪੰਜਵੇਂ ਕਰੀਬ ਆਇਆ ਤਾਂ ਛੇਵੇਂ ਇਹ ਵੀ ਕਰਨ ਦਾ ਥੋੜਾ ਹੀ ਸਮਾਨ ਪਿਆ, ਇਹ ਵੀ ਕਾਲੀ ਸੀ।
ਹਾਂ ਹਾਂ ਹਾਂ
ਮੇਰੇ ਵਾਲੀ ਪੀਲੀਆਂ ਪੀਲੀਆਂ ਫਾਂਟਾਂ ਚਮਕਦੀਆਂ ਜਿੱਦਾਂ ਝੜੀ ਲੱਗੀ ਸਵੇਰ ਟਾਈਮ।
ਹੂੰ। ਤਾਂ ਫਿਰ ਕੱਲ ਪਰਸੋਂ ਤਾਂ ਇਹ ਵੀ ਕਰਤੀ ਕਰਾਂ ਮਾਤ।
ਹਾਂ, ਜਦੋਂ ਮੈਂ ਗਿਆ ਜਦੋਂ ਦੁਕਾਨ ਪਰ ਨੂੰ ਮੈਂ ਲਿਆ ਕੇ ਥੈਲਾ ਗਏ ਤਾਂ ਉਹਦੇ ਪਾਸੇ ਮੀਂਹ ਲੱਗਿਆ ਪੈਣ।
ਹੂੰ ਬਸ ਫਿਰ
ਮੈਂ ਕੱਲ ਦੇਖ ਕੇ ਗਿਆ ਤਾਂ ਕਰ ਗਈ ਟੱਗੀਆਂ ਨੇ ਕਰ।
ਲਓ ਬਾਈ ਜੀਰੀਆਂ ਬਾਈ ਦੇਖ ਲਓ, ਗੱਬੇ ਨੂੰ ਰਾਹ ਆ ਸਿਰਫ ਲੰਘਣ ਨੂੰ, ਬਾਕੀ ਇੱਕ ਨੰਬਰ ਆ ਬਾਈ ਐਨ ਜੀਰੀ ਮਹਾਰਾਜ ਦੀ ਕਿਰਪਾ ਨਾਲ।
ਹਾਂ ਠੀਕ ਆ।
ਠੀਕ ਨੇ
ਬਿਮਾਰੀ ਤੁਸੀਂ ਜ਼ਿਆਦਾ ਸਾਂਭ ਕੇ ਥੋੜ੍ਹੀ ਜਿਹੀ, ਤੁਸੀਂ ਬਿਮਾਰੀ ਤੇ ਜ਼ਿਆਦਾ ਕਰਕੇ ਨਾ, ਇੱਕ ਤਾਂ ਸਪਰੇਅ ਹੋ ਗਈ, ਇੱਕ ਦਵਾਈ ਪੈ ਲਈ।
ਹੈਂ। ਹਾਂ ਹਾਂ, ਸਪਰੇਅ ਕਰਤੀ, ਦਵਾਈ ਵੀ ਪੈ ਲਈ।
ਨੰਬਰ ਦੋ ਜਿਹੜੀ ਅਸਲੀ ਸਾਰਿਆਂ ਦੇ ਉਹ ਤਾਂ ਵੀ ਜਿਹੜਾ ਬੂਝਾ ਛੋਟਾ ਤੁਸੀਂ ਪੱਟ ਕੇ ਬਾਹਰ ਦੇ ਦਿੱਤਾ ਉਹ ਤੇ ਜੇ ਸਪਰੇਅ ਨਾ ਕਰਦੇ ਤਾਂ ਉਹ ਪੱਟਦੇ ਫਿਰ ਸਾਰਿਆਂ ਨਾਲ ਲੋਟ ਦਾ ਕੰਮ ਵੀ ਤਿੰਨ ਚੀਜ਼ਾਂ ਇਹ ਜ਼ਿਆਦਾ ਹੋ ਗਈਆਂ।
ਹਾਂ ਇਹ ਹੈ। ਹੂੰ ਬੂਝਾ ਹੈ ਹੀ ਨਹੀਂ, ਦੇਖ ਲੈ ਹੈ ਕੋਈ ਦਿਖਦਾ ਹੀ ਨਹੀਂ।
ਦੇਖਣਾ ਕਿਆ ਜਾਂ ਪੱਟੇ ਦਿੱਤੇ ਹੁਣ ਪੱਟੇ ਦਿੱਤੇ ਦੇਖਣੇ ਕਿਆ।
ਹਾਂ ਲੈ ਭਾਈ ਆ ਬਾਈ ਵਾਲੀ ਜੀਰੀ ਇੱਧਰ ਨੂੰ। ਚਲੋ ਬਾਈ ਬਾਕੀ ਚੱਲਦਾ ਕੰਮ, ਘਰ ਨੂੰ ਚੱਲਦੇ ਆ। ਧੁੱਪ ਵੀ ਪੂਰੀ ਹੋਈ ਵੀ ਆ, ਲੈ ਬੱਦਲ ਕਿਤੇ ਕਿਤੇ ਚਮਕਦਾ ਮੜਾ ਜਾਹਾ। ਬਾਕੀ ਬਾਈ ਆਓ ਮੜੇ ਮੜੇ। ਚਲੋ ਲੋ ਬਾਈ ਖੇਤ ਤੋਂ ਪਹੁੰਚ ਗਏ ਘਰ। ਦੇਖੋ ਬਾਈ ਗਰਮੀ ਇੰਨੀ ਹੈ ਨਾ ਵੀ ਇਹ ਬੂਟੇ ਨੂੰ ਡੇਲੀ ਪਾਣੀ ਪੈਂਦਾ, ਨਾਲੇ ਫਿਰ ਵੀ ਦੁਪਹਿਰ ਨੂੰ ਘੁੰਮਲਾ ਜਾਂਦਾ ਏ, ਇੰਨੀ ਗਰਮੀ ਆ ਬਈ। ਦੇਖ ਲਓ ਬਾਕੀ ਬੂਟੇ ਬਾਈ ਸਾਰੇ ਤੰਦਰੁਸਤ ਰਹਿੰਦੇ ਆ। ਬਾਕੀ ਅੰਦਰ ਚੱਲਦੇ ਆ, ਕਿਆ ਕਾਰਜਕਾਰੀ ਚੱਲ ਰਹੀ ਆ ਆਪਣੇ ਬੰਦਿਆਂ ਦੀ। ਆ ਲਓ ਗਰਮੀ ਦੇਖ ਲਓ ਲਾ ਕਿਹੜੇ ਹਿਸਾਬ ਨਾਲ। ਓ ਹੋ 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 ਆ ਗਏ ਬਾਈ ਬੰਦੇ ਆਪਣੇ। ਹੋ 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 ਸਾਹਮਣੇ ਬੈਠੇ ਆ ਬਾਈ ਸਾਰੇ। ਆ ਲੈ ਆ ਕੇ ਬੈਗ ਰੱਖ ਤੇ। ਉਹ ਬੱਲੇ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਹੋਰ ਸਰ ਜੀ ਦਾ
ਸਤਿ ਸ਼੍ਰੀ ਅਕਾਲ ਜੀ।
ਤੂੰ ਆ ਗਿਆ ਤਾਂ।
ਇੱਧਰ ਮਿਲੋ।
ਹੂੰ
ਸਤਿ ਸ਼੍ਰੀ ਅਕਾਲ ਜੀ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹੋਰ ਜੀ ਪ੍ਰਧਾਨ ਜੀ ਬੈਠੇ ਆਰਾਮ ਨਾਲ।
ਵਧੀਆ ਜੀ, ਵਧੀਆ ਜੀ। ਹਾਂ, ਅੱਜ ਅਮਨੇ ਕੋਲ ਆਏ।
ਕੀੜੀ ਦੇ ਘਰ ਨਰਾਇਣ ਕਿੱਧਰ ਆ ਗਏ ਹੈਂ?
ਨਹੀਂ, ਚਮਕੌਰ ਸਾਹਿਬ ਅੱਜ ਅਮਨੇ ਠਾਲ ਕੇ ਲੈ ਕੇ ਚੱਲਿਆ, ਤੁਸੀਂ ਬਾਹਰ ਗਏ ਵੇ ਤੇ ਸਾਰੇ ਹੀ।
ਹਾਂ
ਅਮਨਾ ਕਹਿੰਦਾ ਨਿਆਣੇ ਟਿਊਸ਼ਨ ਜਾਣਾ ਚਾਰ ਵਜੇ, ਵੀ ਬਾਅਦ ਚ ਚਲੋ।
ਪ੍ਰਧਾਨ ਨੂੰ ਐਂ ਲੱਗਿਆ ਵੀ ਇਹ ਝੂਠ ਬੋਲਦਾ, ਵੀ ਘਰ ਜਾ ਕੇ ਚੈੱਕ ਕਰਾ।
ਆ ਮੈਂ ਕਿਹਾ ਚੈੱਕ ਕਰਾਂ ਘਰ ਜਾ ਕੇ ਹੁਣ।
ਹਾਂ
ਹਾਂ, ਤਾਂ ਮੈਂ ਚੈੱਕ ਕਰਨ ਆਇਆ ਤਾਂ।
ਅੱਛਾ, ਇੰਨੀ ਸਖਤਾਈ
ਹੂੰ ਹੋਰ ਕਿਆ
ਪ੍ਰਧਾਨ ਨੂੰ ਐਂ ਵੀ ਅੱਜ ਗਰਮੀ ਹੈ, ਵੀ ਜਵਾਬ ਦੇ ਸਕਦਾ ਬੰਦਾ।
ਵੀ ਜਵਾਬ ਦੇ ਸਕਦਾ। ਚਮਕੌਰ ਸਾਹਿਬ ਜਾਣਾ ਸੀ ਭਾਈ।
ਨਹੀਂ। ਅੱਛਾ ਮੱਥਾ
ਗਰਮੀ ਹੈ ਵੀ ਪ੍ਰਧਾਨ ਜ਼ਿਆਦਾ,
ਹਾਂ ਜੀ, ਗਰਮੀ ਵੀ ਜ਼ਿਆਦਾ।
ਪ੍ਰਧਾਨ ਬਾਈ ਗਰਮੀ ਨੇ ਵੱਟ ਕੱਢੇ ਪਏ ਆ।
ਧੁੱਪ ਜ਼ਿਆਦਾ ਹੈ।
ਰੋਡ ਪਰ ਤੇ ਆਏ ਅਸੀਂ, ਖਾਲੀ ਪਿਆ ਏ।
ਹੂੰ ਹੂੰ
ਦੇਖ
ਘੱਟ ਜਾਂਦੇ ਆ ਗਰਮੀ।
ਘਟ ਜਾਂਦੀ ਹੁਮਸ ਜੀ ਹੋਈ ਵੀ ਹੈ ਨਾ।
ਹੁਮਸ ਗਿਆ ਤੂੰ ਆਹ ਹੁਣ ਇੱਥੇ ਤੇ ਬਾਹਰ ਨਿਕਲ ਜਾ, ਤੇਰੇ ਕੱਪੜੇ ਭਿੱਜੀ ਜਾਣੇ ਸਾਰੇ।
ਹੂੰ ਪੱਕਾ ਜਦੇ।
ਹੂੰ
ਧੁੱਪ ਜ਼ਿਆਦਾ ਹੈ,
ਹਾਂ ਸਬਰੀ ਤੇਰਾ ਮਹਾਰਾਜ ਦੇ ਘਰ ਦਾ ਕੁਛ ਪਤਾ ਅੱਗੇ ਕਹੇ ਤੇ ਮੀਂਹ ਆ ਜਾਣਾ, ਪੱਤਰਕਾਰਾਂ ਨੇ ਹੋਰ ਸਭ ਨੇ ਆਪਾਂ ਵੀ ਕਹਿੰਦੇ ਤੇ ਵੀ ਬਰਸਾਤ ਵੱਧ ਪਊਗੀ ਐਤੀ, ਇੰਨੇ ਫਲਾਣਾ ਪਾਣੀ ਆ ਜਾਣਾ ਤੇ।
ਹੂੰ ਹੂੰ ਹਾਂ ਹਾਂ ਪਰ ਪ੍ਰਧਾਨ ਆਏ ਹੈ, ਆਪਾਂ ਬਚ ਗਏ, ਮੋਗੇ ਕਿੰਨੀ ਬੁਰਾ ਹਾਲ।
ਹੂੰ ਹਾਂ ਮੋਗੇ ਪਿਆ ਕੱਲ ਮੀਂਹ ਪਿਆ ਪਰਸੋਂ ਹਨਾ।
ਜ਼ਿਆਦਾ ਪੈ ਗਿਆ।
ਹਾਂ ਬਹੁਤ ਮੀਂਹ ਪੈ ਗਿਆ।
ਮੋਗੇ ਦਾ ਬਾਈ ਬਹੁਤ ਬੁਰਾ।
ਹਾਂ ਬਹੁਤ ਮੀਂਹ ਪਿਆ, ਮੈਂ ਵੀ ਦੇਖਿਆ।
ਹਾਂ, ਇਹਦਾ ਮਹਾਰਾਜ
ਹੂੰ
ਮੈਂ ਕਹਿੰਦਾ ਜਿਹੜਾ ਹਰੀ ਕੇ ਪੱਤਨ ਪੁੱਤਨ ਜੀ ਉੱਧਰ ਹੈ ਨਾ ਪ੍ਰਧਾਨ, ਡੈਮ ਡੂਮ ਜੇ।
ਦੇ ਘਰ ਦਾ ਕੋਈ ਪਤਾ ਨਹੀਂ। ਹਾਂ, ਮੋਗੇ ਜਾ ਕੇ ਹਰੀਕੇ ਪੱਤਣ ਉੱਧਰ।
ਹਾਂ, ਉੱਧਰ ਪਾਣੀ ਹੈਗਾ ਭਾਈ।
ਪ੍ਰਧਾਨ ਬੰਦੇ ਨੂੰ ਕਿਆ ਕਰਤਾ ਤਾਂ ਇਹ ਚੁੱਪ ਕਰਕੇ ਬਹਿ ਗਿਆ।
ਦੇਖ ਲੈ ਬੰਦਾ ਚੁੱਪ ਕਰਕੇ ਬੈਠ ਗਿਆ।
ਕੀਲ ਤਾਂ ਇਹ ਕੀਲ ਤਾਂ
ਹੈਂ ਕੀਲਤਾ ਨਹੀਂ ਆ।
ਹੂੰ ਬੰਦੇ ਨੇ ਪਹਿਲਾਂ ਮੇਰੀ ਦਾੜੀ ਦੀ ਚੁੰਡੀ ਕਰੀ ਆਲਾ ਦੁਆਲੇ ਦੇ ਖਿੱਚ ਕੇ, ਕਹਿੰਦਾ ਚੁੰਡੀ ਕਰਨੀ, ਮੈਂ ਕਿਹਾ ਕਰਦੇ ਭਾਈ।
ਹਾਂ
ਆ ਵਧੀਆ ਲੱਗਦਾ ਨਿਆਣੇ ਸਮਾਂ ਕਰਦੇ।
ਲੈ
ਹਾਂ
ਪ੍ਰਧਾਨ ਦੇ ਭਗ ਮਕਾਨ ਤੱਕ ਮਾਰ ਆ ਇਹਦੀ।
ਹਾਂ ਹੈਗੀ ਆ ਬਈ।
ਪ੍ਰਧਾਨ ਮਾਰ ਜਾਂਦਾ ਕਿਹੜਾ ਤੁਹਾਨੂੰ ਸਾਈਕਲ ਪਰ?
ਆ ਆ ਮਾਰ ਜਾਂਦਾ ਕਦੇ ਕਦੇ। ਲੈ ਕੇ ਜਾਣਾ, ਲੈ ਕੇ ਜਾਣਾ।
ਤੈਨੂੰ ਪੰਮ ਘਰ ਦਾ ਪਤਾ ਤੈਨੂੰ ਕਿੱਧਰ ਹੈ?
ਨਹੀਂ ਪਤਾ।
ਹੂੰ
ਸਿੱਧ ਅੱਧ ਨੂੰ ਜਾਓ, ਫਿਰ ਅੱਧ ਨੂੰ ਜਾਓ ਸਿੱਧਾ, ਫਿਰ ਅੱਧ ਨੂੰ ਮੁੜੋ ਗੁਰਦੁਆਰਾ, ਉਹ ਮੁੜੋ,
ਅੱਛਾ, ਸੱਤ ਮੋੜ ਉਰੀ ਮੋੜ ਤੇ।
ਹੁਣ ਲੈ ਐਨੇ ਦਾ ਮੋੜ ਹੈ ਨਹੀਂ ਜਿੰਨੇ ਦਾ ਸਾਡੇ ਘਰ ਨੂੰ ਬਣਾਤੇ।
ਉੱਥੇ ਗਾਣਾ, ਉੱਥੇ ਮੁੜੋ।
ਹੈਗੇ ਹੈਗੇ।
ਗੁਰਦੁਆਰੇ ਦਾ ਸਿੱਧਾ ਕਹਿ।
ਹਾਂ
ਸਿੱਧਾ ਨਹੀਂ।
ਹੂੰ
ਪਹਿਲਾਂ ਆਪਣੇ ਘਰ ਤੋਂ ਲੈ ਕੇ ਗੁਰਦੁਆਰੇ ਤੱਕ ਸਿੱਧਾ, ਜਿਹੜਾ ਉੱਧਰ ਸ਼ਹਿਰ ਨੂੰ ਰਸਤਾ ਉੱਧਰ ਨੂੰ ਜਾ ਕੇ ਫਿਰ ਸਿੱਧਾ, ਫਿਰ ਇੱਧਰ ਨੂੰ ਜਾ ਕੇ ਸਾਈਡ ਪਰ ਘਰ ਹੈ।
ਅੱਛਾ
ਹੂੰ ਮੰਨਦਾ ਹੀ ਨਹੀਂ ਇਹ। ਮੈਂ ਕਿਹਾ ਸਾਡੇ ਰਹਿਣ ਲੱਗ ਜਾ, ਕਹਿੰਦਾ ਨਹੀਂ।
ਹਾਂ, ਪ੍ਰਧਾਨ ਤੇ ਤੇ ਖੁਰਾਕ ਨਹੀਂ ਪੂਰੀ ਹੋਣੀ ਬੰਦੇ ਦੀ।
ਖੁਰਾਕ ਕਰ ਦੇਣੀ ਪੂਰੀ।
ਹਾਂ
ਹਾਂ ਖੁਰਾਕ ਪੂਰੀ ਕਰ ਦੂੰਗਾ।
ਅੱਛਾ
ਹੂੰ ਗੋਲ ਗੱਪੇ ਵਾਲਾ ਮੇਰੇ ਘਰ ਮੂਹਰੇ ਨੂੰ ਲੰਘਦਾ ਦੋ ਟਾਈਮ।
ਹਾਂ ਬਾਬੂ।
ਦੇਖ ਲੈ।
ਹਾਂ ਦੁਪਹਿਰੇ ਨੂੰ ਵੀ ਦੋ ਵਜੇ, ਰਾਤ ਨੂੰ ਨੌ ਵਜੇ, ਸਾਢੇ ਨੌ ਕੁ ਵਜੇ ਆਉਂਦਾ।
ਹੂੰ, ਸਹੀ ਗੱਲ ਹੈ। ਹਾਂ ਇਹ ਤਾਂ ਹੈ।
ਹਾਂ ਤੈਨੂੰ ਗੋਲ ਗੱਪੇ ਖਿਲਾਉਣੇ।
ਚਲੋ ਚੱਲ ਰਿਹਾ ਬਾਈ ਕੰਮ, ਸਾਰੇ ਹੀ ਬੈਠੇ ਆ ਆਪਣੇ ਆਪਣੇ।